ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਆਪ ਦੇ ਸਨਮੁਖ ਸਾਕਾ ਚਮਕੌਰ ਦੀ ਗੜ੍ਹੀ ਦੀ ਇੱਕ ਵਾਰਤਾ ਪੇਸ਼ ਕਰਨ ਜਾ ਰਿਹਾ ਹਾਂ। ਜਦੋਂ ਭਾਈ ਦਇਆ ਸਿੰਘ ਸਾਹਿਬਜ਼ਾਦਾ ਜੁਝਾਰ ਸਿੰਘ ਦਾ ਮ੍ਰਿਤਕ ਸਰੀਰ ਆਪਣੀ ਗੋਦ ਵਿੱਚ ਰੱਖ ਕੇ ਕਲਗੀਧਰ ਪਿਤਾ ਨੂੰ ਸਵਾਲ ਕਰਦੇ ਹਨ, ਉਸ ਸਮੇਂ ਦੇ ਵਾਕਿਆ ਨੂੰ ਕਲਮਬੰਦ ਕੀਤਾ ਹੈ ਸਿੱਖ ਧਰਮ ਦੇ ਮਹਾਨ ਰਾਈਟਰ ਚਰਨ ਸਿੰਘ ਸਫਰੀ ਨੇ, ਜਿਨ੍ਹਾਂ ਦਾ ਲਿਖਿਆ ਸਾਕਾ ਸਰਹੰਦ ਪੂਰੀ ਦੁਨੀਆ ਵਿੱਚ ਮਕਬੂਲ ਹੋ ਚੁੱਕਾ ਹੈ। ਇਹ ਉਹਨਾਂ ਦੀ ਲਿਖੀ ਰਚਨਾ ਹੈ। ਸਫਰੀ ਸਾਹਿਬ ਦਾ ਇਹ ਦਾਅਵਾ ਹੈ, ਜਿਹੜਾ ਵੀ ਇਸ ਕਵਿਤਾ ਨੂੰ ਧਿਆਨ ਨਾਲ ਨੀਝ ਲਾ ਕੇ ਸੁਣੇਗਾ, ਉਹ ਸਰੀਰਕ ਤੌਰ ਤੇ ਭਾਵੇਂ ਕਿਤੇ ਵੀ ਬੈਠਾ ਹੋਵੇ, ਪਰ ਆਤਮਿਕ ਤੌਰ ਤੇ ਉਹ ਚਮਕੌਰ ਦੀ ਗੜ੍ਹੀ ਵਿੱਚ ਹੋਵੇਗਾ। ਲਓ, ਪੇਸ਼ ਹੈ ਵਾਰਤਾ, ਭਾਈ ਦਇਆ ਸਿੰਘ ਦੇ ਸਵਾਲ ਤੇ ਕਲਗੀਧਰ ਪਿਤਾ ਦੇ ਜਵਾਬ। ਬੱਦਲਾਂ ਚੋਂ ਬਿਜਲੀ, ਬੱਦਲਾਂ ਚੋਂ ਬਿਜਲੀ ਚਮਕੇ ਸੀਗੀ ਮਾਰਦੀ, ਹੋਈ ਰੁਸ਼ਨਾਈਆਂ ਸੁਨਹਿਰੀ ਜਹੀ ਤਾਰ ਦੀ। ਬੱਦਲਾਂ ਚੋਂ ਬਿਜਲੀ ਚਮਕੇ ਸੀਗੀ ਮਾਰਦੀ, ਹੋਈ ਰੁਸ਼ਨਾਈਆਂ ਸੁਨਹਿਰੀ ਜਹੀ ਤਾਰ ਦੀ। ਦਇਆ ਸਿੰਘ ਵੱਲੇ ਨਿਗਾਹ ਗਈ ਦਾਤਾਰ ਦੀ, ਉਹ ਪੱਟਾਂ ਉੱਤੇ ਲੋਥ ਲੈ ਕੇ ਬੈਠਾ ਸੀ ਜੁਝਾਰ ਦੀ। ਮੌਤ ਦੇ ਨਸ਼ੇ 'ਚ ਉਥੇ ਜ਼ਿੰਦਗੀ ਸੀ ਝੂਮਦੀ, ਬੋਲੇ ਦਇਆ ਸਿੰਘ ਲਾਸ਼ ਤੱਕ ਕੇ ਮਾਸੂਮ ਦੀ। ਉਹ ਜ਼ਿੰਦਗੀ ਦੇ ਦਾਤਿਆ, ਜ਼ਿੰਦਗੀ ਦੇ ਦਾਤਿਆ, ਸੁਨਹਿਰੀ ਬਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਤੂੰ ਪੁੱਤਾਂ ਨੂੰ ਸੀ ਪਾਲਿਆ। ਜ਼ਿੰਦਗੀ ਦੇ ਦਾਤਿਆ, ਸੁਨਹਿਰੀ ਬਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਤੂੰ ਪੁੱਤਾਂ ਨੂੰ ਸੀ ਪਾਲਿਆ। ਵੇਖ ਕੇ ਜੁਝਾਰ ਨੂੰ, ਵੇਖ ਕੇ ਜੁਝਾਰ ਨੂੰ ਕਿਉਂ ਪੈਰ ਖਸਕਾ ਲਿਆ? ਉਹ ਦਾਤਾ ਇੱਕ ਵਾਰੀ ਚੁੱਕ ਕੇ ਕਲੇਜੇ ਕਿਉਂ ਨਾ ਲਾ ਲਿਆ? ਲੱਗਾ ਹੋਇਆ ਪਾਤਸ਼ਾਹ, ਲੱਗਾ ਹੋਇਆ ਪਾਤਸ਼ਾਹ, ਤੂੰ ਪਿੱਛੇ ਕਿਹੜੀ ਗੱਲ ਦੇ? ਪੁੱਤਰਾਂ ਦੀ ਪੀੜ ਤਾਂ ਪੰਛੀ ਵੀ ਨਹੀਂ ਝੱਲਦੇ। ਲੱਗਾ ਹੋਇਆ ਪਾਤਸ਼ਾਹ, ਤੂੰ ਪਿੱਛੇ ਕਿਹੜੀ ਗੱਲ ਦੇ? ਪੁੱਤਰਾਂ ਦੀ ਪੀੜ ਤਾਂ ਪੰਛੀ ਵੀ ਨਹੀਂ ਝੱਲਦੇ। ਜੀ ਚਾਹੁੰਦਾ ਇੱਥੇ, ਜੀ ਚਾਹੁੰਦਾ ਇੱਥੇ ਕੁਝ ਪਿਆਰ ਮੈਂ ਜਤਾ ਦਿਆਂ, ਨਿਭਾਈ ਦੀ ਅਖੀਰ ਜਿਹੜੀ ਉਹ ਰਸਮ ਨਿਭਾ ਦਿਆਂ। ਪੱਗ ਲਾਹ ਕੇ ਸੀਸ ਦੀ, ਪੱਗ ਲਾਹ ਕੇ ਸੀਸ ਦੀ ਦੋ ਟੋਟਕੇ ਬਣਾ ਦਿਆਂ, ਅੱਧੀ ਅੱਧੀ ਦੋਹਾਂ ਦੇ ਸਰੀਰ ਉੱਤੇ ਪਾ ਦਿਆਂ। ਇੱਕ ਗੱਲ ਦਇਆ ਸਿੰਘ ਜੀ ਹੋਰ ਕਹਿਣ ਲੱਗੇ, ਪਾਤਸ਼ਾਹ, ਬੜੇ ਹੀ ਗਰੀਬ ਮਾਪੇ, ਬੜੇ ਹੀ ਗਰੀਬ ਮਾਪੇ ਇਸ ਜੱਗ ਵਿੱਚ ਪਏ ਨੇ, ਬੜੇ ਹੀ ਗਰੀਬ ਮਾਪੇ ਇਸ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦਾਤਾ ਕੀਹਦੇ ਪੁੱਤ ਗਏ ਨੇ, ਕਫਨੋਂ ਬਗੈਰ ਦੱਸ ਕੀਹਦੇ ਪੁੱਤ ਗਏ ਨੇ। ਇਹ ਸਨ ਭਾਈ ਦਇਆ ਸਿੰਘ ਦੇ ਸਵਾਲ। ਕਲਗੀਧਰ ਪਿਤਾ ਬੜੇ ਹੀ ਜੋਸ਼ੀਲੇ ਢੰਗ ਨਾਲ ਭਾਈ ਦਇਆ ਸਿੰਘ ਦੇ ਸਵਾਲਾਂ ਦਾ ਉੱਤਰ ਇੰਜ ਦਿੰਦੇ ਹਨ। ਬੋਲੇ ਦਸਮੇਸ਼ ਪਿਤਾ, ਬੋਲੇ ਦਸਮੇਸ਼ ਪਿਤਾ ਮੁਖੋਂ ਲਲਕਾਰ ਕੇ, ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ। ਬੋਲੇ ਦਸਮੇਸ਼ ਪਿਤਾ ਮੁਖੋਂ ਲਲਕਾਰ ਕੇ, ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ। ਉਹ ਵੇਖ ਨਾ ਮੈਦਾਨ ਵਿੱਚ, ਉਹ ਵੇਖ ਨਾ ਮੈਦਾਨ ਵਿੱਚ ਤੂੰ ਜਰਾ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਖਾਲਸੇ ਨੂੰ ਛੱਡ, ਖਾਲਸੇ ਨੂੰ ਛੱਡ, ਮੈਂ ਪਿਆਰ ਪੁੱਤਾਂ ਦਾ ਜਤਾ ਦਿਆਂ, ਉਹ ਦਇਆ ਸਿੰਘਾ ਸਿੱਖੀ ਚ ਵਖਰੇਵਾਂ ਕਿਵੇਂ ਪਾ ਦਿਆਂ। ਖਾਲਸੇ ਨੂੰ ਛੱਡ, ਖਾਲਸੇ ਨੂੰ ਛੱਡ ਮੈਂ ਪਿਆਰ ਪੁੱਤਾਂ ਦਾ ਜਤਾ ਦਿਆਂ, ਉਹ ਦਾਇਆ ਸਿੰਘਾ ਸਿੱਖੀ ਚ ਵਖਰੇਵਾਂ ਕਿਵੇਂ ਪਾ ਦਿਆਂ। ਔਖ ਸੌਖ ਵੇਲੇ, ਔਖ ਸੌਖ ਵੇਲੇ ਐ ਮੇਰੇ ਸਿੰਘ ਭਾਈਵਾਲ ਨੇ, ਵੇਖ ਨਾ ਮੈਦਾਨ ਵਿੱਚ ਅੱਜ ਪਏ ਕਿਹੜੇ ਹਾਲ ਨੇ। ਮੇਰੇ ਲਾਲਾਂ ਤੋਂ ਪਿਆਰੇ, ਮੇਰੇ ਪੁੱਤਾਂ ਤੋਂ ਪਿਆਰੇ, ਇਹ ਵੀ ਮਾਪਿਆਂ ਦੇ ਲਾਲ ਨੇ, ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ। ਮੇਰੇ ਲਾਲਾਂ ਤੋਂ ਪਿਆਰੇ, ਮੇਰੇ ਪੁੱਤਾਂ ਤੋਂ ਪਿਆਰੇ, ਇਹ ਵੀ ਮਾਪਿਆਂ ਦੇ ਲਾਲ ਨੇ, ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ। ਜਦੋਂ ਤੱਕ ਇਹਨਾਂ ਦਾ, ਜਦੋਂ ਤੱਕ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਚੁੱਕਦਾ। ਜਦੋਂ ਤੱਕ ਇਹਨਾਂ ਦਾ, ਜਦੋਂ ਤੱਕ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਚੁੱਕਦਾ। ਦਾਇਆ ਸਿੰਘਾ ਮੋਹ ਵਾਲੇ, ਦਾਇਆ ਸਿੰਘਾ ਮੋਹ ਵਾਲੇ, ਸਭ ਤਿਨਕੇ ਤਰੋੜ ਦੇ, ਛੋੜ ਦੇ ਜੁਝਾਰ ਦਾ ਖਿਆਲ ਇੱਥੇ ਛੋੜ ਦੇ। ਪੰਥ ਦੇ ਸ਼ਹੀਦ, ਕੌਮ ਦੇ ਸ਼ਹੀਦ, ਨਹੀਂ ਕਫਨਾਂ ਨੂੰ ਲੋੜਦੇ। ਉਹ ਦਾਇਆ ਸਿੰਘਾ ਤੂੰ ਇਹਦਾ ਹੀ ਦਮਾਲਾ ਇਹਦੇ ਮੂੰਹ ਉੱਤੇ ਮੋੜ ਦੇ। ਪੰਥ ਦੇ ਸ਼ਹੀਦ, ਕੌਮ ਦੇ ਸ਼ਹੀਦ, ਨਹੀਂ ਕਫਨਾਂ ਨੂੰ ਲੋੜਦੇ। ਉਹ ਦਾਇਆ ਸਿੰਘਾ ਤੂੰ ਇਹਦਾ ਹੀ ਦਮਾਲਾ ਇਹਦੇ ਮੂੰਹ ਉੱਤੇ ਮੋੜ ਦੇ। ਦਾਇਆ ਸਿੰਘਾ ਕਿਉਂ ਦਈ ਜਾਨਾ ਮੋਹ ਦੀਆਂ ਥੰਮੀਆਂ, ਚੱਲ ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ। ਦਾਇਆ ਸਿੰਘਾ ਕਿਉਂ ਦਈ ਜਾਨਾ ਮੋਹ ਦੀਆਂ ਥੰਮੀਆਂ, ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ। ਪੰਥ ਦੇ ਸ਼ਹੀਦ, ਕੌਮ ਦੇ ਸ਼ਹੀਦ, ਨਹੀਂ ਕਫਨਾਂ ਨੂੰ ਲੋੜਦੇ। ਉਹ ਦਾਇਆ ਸਿੰਘਾ ਤੂੰ ਇਹਦਾ ਹੀ ਦਮਾਲਾ ਇਹਦੇ ਮੂੰਹ ਉੱਤੇ ਮੋੜ ਦੇ। ਦਾਇਆ ਸਿੰਘਾ ਕਿਉਂ ਦਈ ਜਾਨਾ ਮੋਹ ਦੀਆਂ ਥੰਮੀਆਂ, ਚੱਲ ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ, ਅਜੇ ਹੋਰ ਵੀ ਨੇ ਲੰਮੀਆਂ।
ਕਵੀ ਨੇ ਕਲਗੀਧਰ ਪਿਤਾ ਦੀ ਮਾਨਸਿਕ ਅਵਸਥਾ ਦਾ ਵਰਣਨ ਕੀਤਾ ਹੈ। ਜਦੋਂ ਉਹ ਚਮਕੌਰ ਦੀ ਗੜ੍ਹੀ ਨੂੰ ਛੱਡਦੇ ਹਨ, ਉਹਨਾਂ ਦੀ ਮਾਨਸਿਕ ਹਾਲਤ ਕੀ ਸੀ? ਸਿੱਖ ਕੌਮ ਅੱਜ ਕਿੱਧਰ ਨੂੰ ਜਾ ਰਹੀ ਹੈ, ਕਿਹੜੇ ਰਸਤੇ ਪੈ ਰਹੀ ਹੈ, ਆਪਸ ਵਿੱਚ ਲੜਾਈ ਝਗੜੇ ਕਰ ਰਹੀ ਹੈ। ਖਾਲਸਾ ਜੀ, ਧਿਆਨ ਨਾਲ ਸੋਚਣ ਦੀ ਲੋੜ ਹੈ ਤੇ ਜਿਸ ਤਰ੍ਹਾਂ ਕਲਗੀਧਰ ਪਿਤਾ ਨੇ ਸਾਨੂੰ ਹੁਕਮ ਕੀਤਾ ਸੀ, ਅਸੀਂ ਉਸ ਤੋਂ ਕਿੰਨਾ ਪਾਸੇ ਜਾ ਰਹੇ ਹਾਂ। ਸੁਣਨਾ ਜਰਾ ਗੌਰ ਨਾਲ ਕਵੀ ਦੀਆਂ ਲਾਈਨਾਂ। ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਤਾਂ ਹੁਕਮ ਬਜਾ ਕੇ ਆ ਗਿਆ ਹਾਂ। ਲੋਕੀ ਕਹਿਣਗੇ ਇਹ ਤਾਂ ਕਹਿਣ ਦੇਣਾ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਤਾਂ ਹੁਕਮ ਬਜਾ ਕੇ ਆ ਗਿਆ ਹਾਂ। ਲੋਕੀ ਕਹਿਣਗੇ ਇਹ ਤਾਂ ਕਹਿਣ ਦੇਣਾ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਇਹ ਵੀ ਕਹਿਣ ਲੋਕੀ ਤਾਂ ਵੀ ਸੁਣ ਲਵਾਂਗਾ, ਇਹ ਵੀ ਕਹਿਣ ਲੋਕੀ ਤਾਂ ਵੀ ਸੁਣ ਲਵਾਂਗਾ ਕਿ ਮੈਂ ਜਾਨ ਬਚਾ ਕੇ ਆ ਗਿਆ ਹਾਂ। ਇਹਨਾਂ ਮਿਹਣਿਆਂ ਤੋਂ ਮੈਨੂੰ ਮਾਣ ਮਿਲਦਾ ਕਿ ਸਰਬੰਸ ਲੁਟਾ ਕੇ ਆ ਗਿਆ ਹਾਂ। ਇਹਨਾਂ ਮਿਹਣਿਆਂ ਤੋਂ ਮੈਨੂੰ ਮਾਣ ਮਿਲਦਾ ਕਿ ਸਰਬੰਸ ਲੁਟਾ ਕੇ ਆ ਗਿਆ ਹਾਂ। ਮੈਨੂੰ ਰਤਾ ਪਰਵਾਹ ਨਹੀਂ ਜੱਗ ਸਾਰਾ, ਮੈਨੂੰ ਰਤਾ ਪਰਵਾਹ ਨਹੀਂ ਜੱਗ ਸਾਰਾ, ਮੈਨੂੰ ਬੇਸ਼ੱਕ ਜੰਗ ਦਾ ਚੋਰ ਸਮਝੇ, ਪਰ ਇਹ ਨਾ ਸੁਣਾ ਗੋਬਿੰਦ ਸਿੰਘ ਨੇ, ਪੁੱਤ ਹੋਰ ਸਮਝੇ ਤੇ ਸਿੰਘ ਹੋਰ ਸਮਝੇ। ਮੈਨੂੰ ਰਤਾ ਪਰਵਾਹ ਨਹੀਂ ਜੱਗ ਸਾਰਾ, ਮੈਨੂੰ ਬੇਸ਼ੱਕ ਜੰਗ ਦਾ ਚੋਰ ਸਮਝੇ, ਪਰ ਇਹ ਨਾ ਸੁਣਾ ਗੋਬਿੰਦ ਸਿੰਘ ਨੇ, ਪੁੱਤ ਹੋਰ ਸਮਝੇ ਤੇ ਸਿੰਘ ਹੋਰ ਸਮਝੇ। ਰਾਹੀ ਕੋਈ ਵੀ ਪ੍ਰੀਤ ਦੀਆਂ ਮੰਜ਼ਲਾਂ ਦਾ, ਰਾਹੀ ਕੋਈ ਵੀ ਪ੍ਰੀਤ ਦੀਆਂ ਮੰਜ਼ਲਾਂ ਦਾ, ਐਦਾਂ ਮੰਜ਼ਿਲ ਮੁਕਾਮ ਦਾ ਵੇਖਿਆ ਨਾ।
ਸਾਧ ਸੰਗਤ ਜੀ, ਕੁੱਲ ਦੁਨੀਆ ਦੇ ਇਤਿਹਾਸ ਪੜ੍ਹ ਲਓ, ਕੁੱਲ ਦੁਨੀਆ ਦੇ ਇਤਿਹਾਸ ਸੁਣ ਲਓ, ਕੁੱਲ ਦੁਨੀਆ ਦੇ ਇਤਿਹਾਸ ਵਾਚ ਲਓ, ਪਰ ਕੋਈ ਵੀ ਪੈਗੰਬਰ ਇਹੋ ਜਿਹਾ ਧਰਤੀ ਤੇ ਨਹੀਂ ਆਇਆ ਜਿਸ ਨੇ ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਾਂਗੂ ਆਪਣੀ ਜ਼ਿੰਦਗੀ ਦੀਆਂ ਮੰਜ਼ਿਲਾਂ ਮੁਕਾਈਆਂ ਹੋਣ। ਤੇ ਲਓ, ਪੇਸ਼ ਹੈ ਆਖਰੀ ਲਾਈਨਾਂ। ਰਾਹੀ ਕੋਈ ਵੀ ਪ੍ਰੀਤ ਦੀਆਂ ਮੰਜ਼ਿਲਾਂ ਦਾ ਏਦਾਂ ਮੰਜ਼ਿਲ ਮੁਕਾਮ ਦਾ ਵੇਖਿਆ ਨਾ, ਹੰਸਾਂ ਜਿਹੇ ਪਿਆਸਿਆਂ ਪੁੱਤਰਾਂ ਨੂੰ ਮੌਤ ਮੂੰਹ ਵਿੱਚ ਪਾਵਦਾ ਵੇਖਿਆ ਨਾ। ਰਾਹੀ ਕੋਈ ਵੀ ਪ੍ਰੀਤ ਦੀਆਂ ਮੰਜ਼ਿਲਾਂ ਦਾ ਐਦਾਂ ਮੰਜ਼ਿਲ ਮੁਕਾਮ ਦਾ ਵੇਖਿਆ ਨਾ, ਹੰਸਾਂ ਜਿਹੇ ਪਿਆਸਿਆਂ ਪੁੱਤਰਾਂ ਨੂੰ ਮੌਤ ਮੂੰਹ ਵਿੱਚ ਪਾਵਦਾ ਵੇਖਿਆ ਨਾ। ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ, ਹੀਰੇ ਲਾਲ ਲੁਟਾਵਦਾ ਵੇਖਿਆ ਨਾ। ਉਹ ਪਿਤਾ ਕੋਈ ਵੀ ਪੁੱਤ ਦੀ ਲਾਸ਼ ਉੱਤੇ ਤੇ ਗੀਤ ਖੁਸ਼ੀ ਦੇ ਗਾਵਦਾ ਵੇਖਿਆ ਨਾ। ਉਹ ਸੰਗਤੇ ਪਿਤਾ ਕੋਈ ਵੀ ਪੁੱਤ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਵਦਾ ਵੇਖਿਆ ਨਾ, ਗੀਤ ਸ਼ੁਕਰਾਨੇ ਦੇ ਗਾਵਦਾ ਵੇਖਿਆ ਨਾ, ਗੀਤ ਖੁਸ਼ੀ ਦੇ ਗਾਵਦਾ ਵੇਖਿਆ ਨਾ, ਗੀਤ ਖੁਸ਼ੀ ਦੇ ਗਾਵਦਾ ਵੇਖਿਆ ਨਾ, ਗੀਤ ਖੁਸ਼ੀ ਦੇ ਗਾਵਦਾ ਵੇਖਿਆ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।